ਵੱਡੀ ਖਬਰ ਸਾਹਮਣੇ ਆ ਰਹੀ ਹੈ ਗੈਂਗਸਟਰ ਗੋਲਡੀ ਬਰਾੜ ਨਾਲ ਜੁੜੀ ਹੋਈ। ਜੀ ਹਾਂ, ਦੱਸ ਦਈਏ ਕਿ ਗੈਂਗਸਟਰ ਗੋਲਡੀ ਬਰਾੜ ਦੇ ਭਰਾ ਗੁਰਲਾਲ ਬਰਾੜ ਕਤਲ ਮਾਮਲੇ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆਈ ਹੈ ਤੇ ਪੁਲਿਸ ਨੇ, ਜੀ ਹਾਂ, ਦੱਸ ਦਈਏ ਕਿ ਜਿਹੜੇ ਸ਼ੂਟਰ ਗ੍ਰਿਫਤਾਰ ਕੀਤੇ ਤਾਂ ਚੰਡੀਗੜ੍ਹ ਕੋਰਟ ਨੇ ਵੱਡਾ ਫੈਸਲਾ ਸੁਣਾਇਆ। 4 ਸਾਲਾਂ ਬਾਅਦ ਉਹਨਾਂ ਕਾਤਲਾਂ ਨੂੰ ਬਰੀ ਕਰ ਦਿੱਤਾ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਗੁਰਲਾਲ ਬਰਾੜ ਦੇ ਨਾਲ ਜੁੜੀ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਚੰਡੀਗੜ੍ਹ ਦੀ ਕੋਰਟ ਨੇ 4 ਮੁਲਜ਼ਮਾਂ ਨੂੰ ਬਰੀ ਕਰ ਦਿੱਤਾ ਹੈ। ਚਾਰਾਂ ਨੂੰ ਕਤਲਕਾਂਡ 'ਚ ਗ੍ਰਿਫਤਾਰ ਕੀਤਾ ਗਿਆ ਸੀ। ਗੁਰਲਾਲ ਬਰਾੜ ਦਾ ਕਤਲ ਜੋ ਹੋ ਜਾਂਦਾ ਹੈ ਤਾਂ ਦੱਸ ਦਈਏ ਕਿ ਚਸ਼ਮਦੀਦ ਜੋ ਕਿ ਗਵਾਹ ਸੀ, ਉਸਨੇ ਪਹਿਚਾਨਣ ਤੋਂ ਨਾ ਕਰ ਦਿੱਤੀ ਹੈ। ਤਾਂ ਦੱਸ ਦਈਏ ਕਿ 10 ਅਕਤੂਬਰ 2020 ਨੂੰ ਰਾਤ ਨੂੰ ਲਾਂਟੇ ਮਾਲ PVR ਵਾਲੇ ਏਰੀਏ ਦੇ ਵਿੱਚ ਕਲੱਬ ਦੇ ਬਾਹਰ ਫੋਰਚੂਨਰ ਦੇ ਵਿੱਚ ਜੋ ਸਵਾਰ ਹੁੰਦਾ ਗੁਰਲਾਲ ਬਰਾੜ, ਤਾਂ ਬੰਬੀਹਾ ਗਰੁੱਪ ਦੇ 4 ਸ਼ੂਟਰ ਆਉਂਦੇ ਆ ਤੇ ਜਿਸ ਤੋਂ ਬਾਅਦ ਉਸ ਨੂੰ ਗੋਲੀਆਂ ਦੇ ਨਾਲ ਮਾਰ ਕੇ ਚਲੇ ਜਾਂਦੇ ਆ। ਤਾਂ ਦੱਸ ਦਈਏ ਕਿ 4 ਸ਼ੂਟਰ ਤੁਹਾਨੂੰ ਯਾਦ ਹੋਊ ਕਿਹੜੇ ਨੇ, ਅਜੇ ਲੱਠ ਤੇ ਦੂਜੇ ਪਾਸੇ ਨੀਰਜ ਚਸਕਾ, ਜੋ ਕਿ ਬੰਬੀਹਾ ਗਰੁੱਪ ਦੇ ਇਹ ਦੋ ਸ਼ਾਰਪ ਸ਼ੂਟਰ ਮੇਨ ਨੇ, ਨੀਰਜ ਚਸਕਾ ਤੇ ਅਜੇ ਲੱਠ, ਤੇ ਇਹਨਾਂ ਦੇ ਨਾਲ ਇੱਕ ਚਮਕੌਰ ਹੁੰਦਾ ਤੇ ਜਿਸ ਨੂੰ ਬੇਅੰਤ ਵੀ ਕਿਹਾ ਜਾਂਦਾ। ਤਾਂ ਦੱਸ ਦਈਏ ਕਿ ਚੌਥਾ ਬੰਦਾ ਹੁੰਦਾ ਅਮਨ ਕੁਮਾਰ। ਤਾਂ ਦੱਸ ਦਈਏ ਕਿ ਇਹਨਾਂ ਚਾਰਾਂ ਨੂੰ ਜਿਹੜਾ ਚੰਡੀਗੜ੍ਹ ਕੋਰਟ ਨੇ ਹੁਣ ਬਰੀ ਕਰ ਦਿੱਤਾ ਹੈ। ਬਰੀ ਕਿਵੇਂ ਕੀਤਾ? ਤਾਂ ਕੋਰਟ ਦੇ ਵਿੱਚ ਜਦੋਂ ਹਾਇਰਿੰਗ ਹੋਈ ਤਾਂ ਉੱਥੇ ਜਿਹੜਾ ਗਵਾਹ ਸੀ, ਜਿਹੜਾ ਚਸ਼ਮਦੀਦ ਗਵਾਹ ਸੀ, ਤਾਂ ਉਸਨੇ ਨਾ ਕਰਤੀ ਪਹਿਚਾਨਣ ਤੋਂ ਤੇ ਉਸਨੇ ਕਿਹਾ ਕਿ ਮੈਂ ਤਾਂ ਇਹਨਾਂ ਸ਼ੂਟਰਾਂ ਨੂੰ ਜਾਣਦਾ ਹੀ ਨਹੀਂ, ਇਹ ਤਾਂ ਹੈ ਹੀ ਨਹੀਂ ਸੀ ਉੱਥੇ। ਤਾਂ ਦੱਸ ਦਈਏ ਕਿ 4 ਸਾਲਾਂ ਬਾਅਦ ਕਤਲਕਾਂਡ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆਈ ਹੈ। ਗੁਰਲਾਲ ਬਰਾੜ ਜੋ ਕਿ ਸੋਪੂ ਪੋਲਿਟਿਕਸ ਸੋਪੂ ਦੇ ਵਿੱਚ ਹੁੰਦਾ, ਸੋਪੂ ਆਰਗੇਨਾਈਜੇਸ਼ਨ ਜਿਹੜੀ DAV college ਤੋਂ ਬਣਦੀ ਹੈ, ਫਿਰ ਪੰਜਾਬ ਯੂਨੀਵਰਸਿਟੀ ਦਾ ਦੱਸ ਦਈਏ ਕਿ ਇਹਦਾ ਪ੍ਰਧਾਨ ਹੁੰਦਾ, ਤਾਂ ਸੋਪੂ ਦਾ ਪ੍ਰਧਾਨ ਸੀ ਗੁਰਲਾਲ ਬਰਾੜ ਕਿਸੇ ਟਾਈਮ। ਤਾਂ ਦੱਸ ਦਈਏ ਕਿ ਹੁਣ ਜਿਹੜਾ ਇਸ ਦਾ ਕਤਲ ਜਦੋਂ ਕੀਤਾ ਗਿਆ ਤਾਂ 4 ਸ਼ੂਟਰ ਜਿਹੜੇ ਸੀ, ਨੀਰਜ ਚਸਕਾ, ਅਜੇ ਲੱਠ, ਅਮਨ ਕੁਮਾਰ ਤੇ ਨਾਲ ਇੱਕ ਚਮਕੌਰ ਨਾਂ ਦਾ ਸੀ। ਤਾਂ ਦੱਸ ਦਈਏ ਕਿ ਬੰਬੀਹਾ ਗਰੁੱਪ ਨਾਲ ਸੰਬੰਧ ਰੱਖਦੇ ਸੀ ਤੇ ਇਹਨਾਂ ਦਾ ਨਾਮ ਆਇਆ ਸੀ, ਤਾਂ ਇਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਸੀ ਤੇ ਹੁਣ ਜਿਹੜਾ ਇਹਨਾਂ ਚਾਰਾਂ ਨੂੰ ਬਰੀ ਕਰਤਾ, ਚੰਡੀਗੜ੍ਹ ਕੋਰਟ ਨੇ ਬਰੀ ਕਰਤਾ। ਗੁਰਲਾਲ ਬਰਾੜ ਕਤਲ ਕਾਂਡ ਦੇ ਵਿੱਚ ਬਹੁਤ ਵੱਡਾ ਅਪਡੇਟ ਸਾਹਮਣੇ ਆ ਰਿਹਾ। ਚਚੇਰਾ ਭਰਾ ਗੁਰਲਾਲ ਬਰਾੜ ਦਾ ਦੀ ਗੋਲਡੀ ਬਰਾੜ ਦਾ, ਤਾਂ ਦੱਸ ਦਈਏ ਕਿ ਗੋਲਡੀ ਬਰਾੜ ਦੇ ਭਰਾ ਗੁਰਲਾਲ ਬਰਾੜ ਦੇ ਕਤਲ ਕਾਂਡ ਦੇ ਵਿੱਚ ਨਵੀਂ ਅਪਡੇਟ ਸਾਹਮਣੇ ਆਈ ਹੈ। ਚਾਰਾਂ ਮੁਲਜ਼ਮਾਂ ਨੂੰ ਜਿਹੜਾ ਬਰੀ ਕਰਤਾ ਚੰਡੀਗੜ੍ਹ ਕੋਰਟ ਨੇ। ਜੀ ਹਾਂ, ਦੱਸ ਦਈਏ ਕਿ ਦੇਰ ਰਾਤ ਕਲੱਬ ਦੇ ਬਾਹਰ ਫੋਰਚੂਨਰ ਗੱਡੀ ਦੇ ਵਿੱਚ ਸਵਾਰ ਹੁੰਦਾ ਹੈ ਗੁਰਲਾਲ ਬਰਾੜ, ਤਾਂ ਉਸ ਵਕਤ ਦੋ ਮੋਟਰਸਾਈਕਲ ਦੇ ਉੱਪਰ ਆਉਂਦੇ ਨੇ ਸ਼ੂਟਰ, ਤਾਂ ਬਾਅਦ ਦੇ ਵਿੱਚ ਗੋਲੀ ਮਾਰਦੇ ਆ, ਜਿਸ ਤੋਂ ਬਾਅਦ ਗੁਰਲਾਲ ਬਰਾੜ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਤਾਂ ਦੱਸ ਦਈਏ ਕਿ 4 ਸ਼ੂਟਰ ਤੁਹਾਨੂੰ ਸਭ ਨੂੰ ਯਾਦ ਹੈ, ਅਜੇ ਲੱਠ, ਅਮਨ ਕੁਮਾਰ, ਚਮਕੌਰ ਤੇ ਨਾਲ ਇੱਕ ਹੁੰਦਾ ਨੀਰਜ ਚਸਕਾ। ਨੀਰਜ ਚਸਕਾ ਬੰਬੀਹਾ ਗਰੁੱਪ ਦਾ ਐਕਟਿਵ ਮੈਂਬਰ ਹੈ ਤੇ ਸ਼ਾਰਪ ਸ਼ੂਟਰ ਹੈ। ਤਾਂ ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਕਈ ਖਬਰਾਂ ਵੀ ਤੁਹਾਨੂੰ ਸਾਹਮਣੇ ਆਈਆਂ ਸੀ ਕਿ ਅਜੇ ਜਦੋਂ ਨੀਰਜ ਚਸਕਾ ਨੂੰ ਜਿਹੜਾ ਮਾਰਨ ਦੀ ਕੋਸ਼ਿਸ਼ ਵੀ ਕੀਤੀ ਗਈ ਸੀ ਹਿਮਾਚਲ ਦੀ ਇੱਕ ਅਦਾਲਤ ਦੇ ਵਿੱਚ ਜੋ ਪੇਸ਼ ਹੋਣ ਜਾਂਦਾ। ਤਾਂ ਹੁਣ ਇਸ ਮਾਮਲੇ ਵਿੱਚ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਚਾਰਾਂ ਨੂੰ ਕਤਲਕਾਂਡ 'ਚ ਗ੍ਰਿਫਤਾਰ ਕੀਤਾ ਸੀ, ਪਰ ਚਾਰਾਂ ਨੂੰ ਹੁਣ ਜਿਹੜਾ ਬਰੀ ਕਰ ਦਿੱਤਾ ਗਿਆ। ਚੰਡੀਗੜ੍ਹ ਕੋਰਟ ਨੇ ਬਰੀ ਕੀਤਾ ਗੁਰਲਾਲ ਬਰਾੜ ਕਤਲਕਾਂਡ ਦੇ 4 ਸ਼ੂਟਰ ਸੀ ਇਹ। ਜੀ ਹਾਂ, ਦੱਸ ਦਈਏ ਕਿ ਹੁਣ ਇਹਨਾਂ ਨੂੰ ਜਦੋਂ ਬਰੀ ਕਰ ਦਿੱਤਾ ਤਾਂ ਦੇਖਣਾ ਹੋਵੇਗਾ ਕਿ ਇਸ ਤੋਂ ਬਾਅਦ ਜਿਹੜਾ ਹੋਰ ਜਿਹੜਾ ਅੱਗੇ ਕੋਰਟ ਦੇ ਵਿੱਚ ਫੈਸਲਾ ਜਾਂਦਾ ਜਾਂ ਨਹੀਂ। ਤਾਂ ਦੱਸ ਦਈਏ ਕਿ ਚੰਡੀਗੜ੍ਹ ਕੋਰਟ ਦੇ ਵੱਲੋਂ ਫੈਸਲਾ ਸੁਣਾਇਆ ਗਿਆ।